ਸਰ, ਜਿਹੜੇ ਦੋਸ਼ੀ ਫੜੇ ਗਏ ਆ, ਕਿਸ ਮਾਮਲੇ 'ਚ ਫੜੇ ਗਏ? ਕੀ ਮਾਮਲਾ?
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਫਰੀਦਕੋਟ ਜੀ ਵੱਲੋਂ ਜਿਹੜਾ ਬੜੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ ਜੋ ਚੋਰੀਆਂ ਹੁੰਦੀਆਂ ਹੈਗੀਆਂ, ਇਹਦੇ 'ਚ ਆਮ ਪਬਲਿਕ ਨੂੰ ਬੜੀ ਸਮੱਸਿਆ ਆਉਂਦੀ ਹੈ ਤੇ ਬੜਾ ਉਹਦਾ ਲੋਸ ਦਾ ਸਾਹਮਣਾ ਕਰਨਾ ਪੈਂਦਾ। ਤਾਂ ਕਾਫੀ ਜ਼ਿਆਦਾ ਮਤਲਬ ਇਹਦੇ ਤੇ ਜਦ ਵਰਕ ਹੋਇਆ, ਵਰਕ ਹੋ ਕੇ ਜੀ ਇਹਨਾਂ ਨੇ 8 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਵੱਖ-ਵੱਖ ਮਾਮਲਿਆਂ 'ਚ। ਇੱਕ ਮਾਮਲਾ ਹੈਗਾ ਜੀ ਸਾਦਿਕ ਦਾ। ਇਹ ਉੱਥੇ ਜੋ ਪੰਚਾਇਤੀ ਦੁਕਾਨਾਂ, ਉਹਦੇ ਬਿਲਕੁਲ ਲਾਗੇ ਨਲਕਾ ਸੀ, ਇਹ ਨਲਕਾ ਪੁੱਟ ਕੇ ਲੈ ਗਿਆ ਬੰਦਾ। ਇੱਕ ਤਾਂ ਇਸ ਨੂੰ ਜੀ ਫੜਿਆ ਹੈਗਾ, ਇਹ ਬਰਾਮਦਗੀ ਹੋਈ ਆ। ਇਹਦਾ ਨਾਮ ਹੈਗਾ ਮਨਿੰਦਰ ਸਿੰਘ ਵਾਸੀ ਸਾਦਿਕ ਜੀ। ਤੇ ਦੂਸਰਾ ਮਾਮਲਾ 191 ਬਟਾ ਜੀ 24, ਇਹਦੇ 'ਚ ਜਿਹੜਾ ਹੈਗਾ ਜੀ ਇੱਕ ਵਿਅਕਤੀ ਦਾ ਮੋਬਾਈਲ ਖੋਹਿਆ ਗਿਆ ਸੀਗਾ। ਤੇ ਦੂਸਰਾ ਇਸ ਤੋਂ ਇਲਾਵਾ ਇਹਨਾਂ ਨੇ ਕੀ ਕੀਤਾ, ਗੁਰੂ ਘਰ ਦਾ ਜਿਹੜਾ ਗੋਲਕ ਤੇ ਜੰਦਰਾ ਤੋੜ ਕੇ ਇਹਨਾਂ ਨੇ ਜਿਹੜਾ ਗੇਟ ਵੀ ਚੋਰੀ ਕਰ ਲਿਆ ਸੀਗਾ। ਇਹ ਜਿਹੜਾ ਜੀ ਥੋੜ੍ਹਾ ਇਹ 11ਵੇਂ ਮਹੀਨੇ ਦੀ ਵਾਰ, ਦੂਜਾ 8ਵੇਂ ਮਹੀਨੇ ਦੀ ਵਾਰਦਾਤ ਸੀ, ਇਹ ਟਰੇਸ ਹੋ ਗਈ ਹੈ ਜੀ। ਤੇ ਇਹਦੇ 'ਚ ਵੀ ਜਿਹੜਾ ਸਿਕੰਦਰ ਸਿੰਘ, ਜਿਹੜਾ ਸਨ of Gurtej Singh, ਬਾੜੇ ਦਰਾਕੇ ਦਾ ਰਹਿਣ ਵਾਲਾ ਜੀ, ਇਹਦੇ ਤੇ ਵੀ ਜਿਹੜੇ ਆਲਰੇਡੀ ਪਹਿਲਾਂ ਕੇਸ ਰਜਿਸਟਰ ਸਦਰ ਕੋਟਕਪੂਰੇ, ਤੇ ਇਹ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਇਹ ਵੀ ਜਿਹੜੀਆਂ ਇਹਦੀ ਵੀ ਬਰਾਮਦਗੀ ਹੋ ਗਈ ਹੈ ਜੀ। ਇਸ ਤੋਂ ਇਲਾਵਾ ਇੱਕ ਮੁਕੱਦਮਾ ਨੰਬਰ 242/24 ਹੈ ਜੀ। ਇਹਦੇ 'ਚ ਬਲਵਿੰਦਰ ਸਿੰਘ, ਜੋ ਪੱਕੇ ਦਾ ਰਹਿਣ ਵਾਲਾ ਫਰੀਦਕੋਟ ਦਾ, ਇਹਨੇ ਕੀ ਕੀਤਾ ਸੀ, ਕਰਿਆਨੇ ਦੀ ਦੁਕਾਨ ਜਿਹੜੀ ਆ ਉਹ ਭੰਨ ਲਈ ਸੀ। ਛੱਤ ਪੱਟ ਕੇ ਉਹਨੇ ਕੀ ਕੀਤਾ, 20 ਕਿਲੋ ਡਾਲਡਾ, 14 ਕਿਲੋ ਦੇਸੀ ਘਿਓ, 30 ਜੋੜੇ ਚੱਪਲ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਚੋਰੀ ਕੀਤੀਆਂ। ਨਕਦੀ ਵੀ ਸੀ 10,000 ਰੁਪਏ ਦੀ। ਤੇ ਇਸ ਤੇ ਵੀ ਜਿਹੜੇ ਇਹਦੇ ਨਾਲ ਇਹਦੇ ਵਿੱਚ ਫਿਰ ਇਹ ਪੰਜ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ, ਇੱਕ ਬਲਜੀਤ ਬੱਗੀ ਆ, ਇਹਦੇ ਤੇ ਆਲਰੇਡੀ ਚਾਰ ਤਿੰਨ ਮੁਕੱਦਮੇ ਦਰਜ ਹੈ ਜੀ। ਗੁਰਮੀਤ ਸਿੰਘ ਉਰਫ ਘੁੱਗੀ, ਪਿੰਡ ਪੱਕਾ ਨੰਬਰ 2, ਸੰਜੂ ਵਾੜਾ ਦਰਾਖਾ ਜੀ, ਲਵਪ੍ਰੀਤ ਲੱਭਾ ਪੁੱਤਰ ਗੁਰਭੇਜ ਸਿੰਘ, ਇਹ ਵੀ ਵਾੜੇ ਦਰਾਖੇ ਦਾ ਜੀ। ਸਿਕੰਦਰ ਤੇ ਆਲਰੇਡੀ ਆਪਾਂ ਦੇਖਿਆ ਹੀ ਹੈ, ਸਿਕੰਦਰ ਪੁੱਤਰ ਗੁਰਤੇਜ ਸਿੰਘ, ਇਹ ਵੀ ਵਾੜੇ ਦਰਾਖੇ ਦਾ, ਇਹ ਚੋਰੀਆਂ 'ਚ ਵੀ ਸ਼ਾਮਲ ਸੀਗਾ ਜੀ। ਇਹਨਾਂ ਤੋਂ ਵੀ ਜਿਹੜੀ ਹੈ ਜੀ ਘਿਓ ਦੇ ਡੱਬੇ, ਚੱਪਲਾਂ ਤੇ ਪੈਸੇ ਤੇ ਬਾਸਮਤੀ, ਉਹ ਸਾਰੀ ਚੀਜ਼ ਬਰਾਮਦ ਹੋ ਗਈ ਹੈ ਜੀ। ਇਸ ਤੋਂ ਇਲਾਵਾ ਜੀ ਜਿਹੜਾ ਇੱਕ ਹੋਰ ਮੁਕੱਦਮਾ ਸੀਗਾ 274/24 ਅੰਡਰ ਸੈਕਸ਼ਨ 304 BNS, ਇਹ ਲਵਪ੍ਰੀਤ ਵਾਸੀ ਜਿਹੜਾ ਡੱਲੇਵਾਲ ਦਾ ਸੀਗਾ, ਜੋ ਕਿ PRTC ਨੌਕਰੀ ਕਰਦਾ ਸੀਗਾ। ਜਦੋਂ ਡਿਊਟੀ ਖਤਮ ਕਰਕੇ ਇਹ ਵਾਪਸ ਆਇਆ ਤਾਂ ਇਹਦੇ ਤੋਂ ਜਿਹੜਾ ਇੱਕ ਮੋਬਾਈਲ ਖੋਹ ਲਿਆ ਸੀਗਾ ਜੀ ਅਰਸ਼ਦੀਪ ਸਿੰਘ ਵਾਸੀ ਰੱਤਾ ਖੇੜਾ, ਜ਼ਿਲ੍ਹਾ ਫਿਰੋਜ਼ਪੁਰ ਦਾ। ਇਹਦੇ ਤੇ ਜਿਹੜਾ ਕੇਸ ਰਜਿਸਟਰ ਕੀਤਾ ਗਿਆ ਸੀਗਾ ਤਾਂ ਉਹਦੇ 'ਚ ਜੀ ਇਹ ਬਰਾਮਦਗੀ ਜਿਹੜੀ ਮੋਬਾਈਲ ਦੀ ਤੇ ਪੈਸਿਆਂ ਦੀ ਸੀ, ਉਹ ਇਹ ਵੀ ਇਹਦੇ ਤੋਂ ਜੀ ਹੋ ਗਈ ਹੈਗੀ ਆ। ਇਹ ਵੀ ਮਤਲਬ ਕਿ ਕਾਫੀ ਇਹਦੇ ਤੇ ਸਾਨੂੰ ਮਿਹਨਤ ਕਰਨੀ ਪਈ, ਕਾਫੀ ਰੇਡਸ ਕਰਨੀਆਂ ਪਈਆਂ ਜੀ। ਇਹ ਵੀ ਇੱਕ ਚੰਗਾ ਕੰਮ ਹੋ ਗਿਆ, ਨਹੀਂ ਤਾਂ ਇਹਨੇ ਕੰਟੀਨਿਊ ਆਪਣਾ ਕੰਮ ਜਾਰੀ ਰੱਖਣਾ ਸੀ। ਇਸ ਤਰ੍ਹਾਂ ਜਿਹੜਾ ਹੈਗਾ ਜੀ ਇਹ ਜੁਆਇੰਟ ਸਾਰਾ ਆਪਸ 'ਚ ਤਾਲਮੇਲ ਕਰਕੇ, ਅਦਰ ਡਿਸਟ੍ਰਿਕਟ ਤਾਲਮੇਲ ਕਰਨ ਨਾਲ ਇਹ ਕਾਫੀ ਜਿਹੜੇ ਮੁਕੱਦਮੇ ਤੇ ਵਾਰਦਾਤਾਂ ਕਲੀਅਰ ਹੋ ਗਈਆਂ। ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਿੱਧਾ ਸੰਦੇਸ਼ ਆ ਸਾਡੀ ਪੁਲਿਸ ਨੂੰ ਕਿ ਆਮ ਪਬਲਿਕ ਜਿਹੜੀ ਆ ਉਹ ਪਰੇਸ਼ਾਨ ਨਾ ਹੋਵੇ, ਉਹਦੀ ਵੱਧ ਤੋਂ ਵੱਧ ਮਦਦ ਹੋਵੇ ਤਾਂ ਜੋ ਆਪਾਂ ਕ੍ਰਾਈਮ ਘਟਾ ਸਕੀਏ।
ਇਹ ਦੋਸ਼ੀ ਜਿਹੜੇ ਨੇ, ਇਹ ਸਰ ਪਹਿਲਾਂ ਵੀ ਇਹ ਕਿਸੇ ਕੇਸ ਵਿੱਚ ਮੁਕੱਦਮੇ ਲੜਦੇ ਸੀ ਜਾਂ ਪਹਿਲੀ ਵਾਰੀ ਹੈ?
ਹਾਂਜੀ, ਲੜੀਂਦੇ ਸੀ, ਪੂਰੇ ਮਾਸਟਰ ਸੀ। ਇਹਨਾਂ ਨੇ ਮਤਲਬ ਕਈ ਥਾਵਾਂ ਤੇ ਜੀਣਾ ਦੁੱਭਰ ਕੀਤਾ ਹੋਇਆ ਸੀ ਲੋਕਾਂ ਦਾ। ਪਿੰਡ ਦੇ ਲੋਕ ਤੰਗ ਆ ਜੀ ਇਹਨਾਂ ਤੋਂ। ਕਈ ਚੀਜ਼ਾਂ ਜਿਹੜੀਆਂ ਰਿਪੋਰਟ ਨਹੀਂ ਹੁੰਦੀਆਂ, ਛੋਟੀਆਂ ਛੋਟੀਆਂ ਚੀਜ਼ਾਂ, ਪਿੰਡ 'ਚ ਕਿਸੇ ਦੀ ਕੋਈ ਤਾਰ ਲਾ ਲਈ ਜੀ, ਉਹ ਲਾ ਲਈ, ਇਹ ਜਿਹੀਆਂ ਕੰਮ ਵੀ ਇਹ ਕਰਦੇ ਸੀਗੇ।
ਸਰ, ਬੀਤੇ ਦਿਨੀ ਜਿਹੜੇ ਹੈਗਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਮਿਸ਼ਰੀ ਵਾਲਾ ਦੇ ਵਿੱਚ ਜਿਹੜੀ ਚੋਰੀ ਹੋਈ ਸੀ, ਉਹਦੇ ਵਿੱਚ FIR ਵੀ ਲਾਂਚ ਹੋਈ ਸੀਗੀ। 15 ਤੋਂ 20 ਜਣੇ ਜਿਹੜੇ ਵਿਅਕਤੀ ਦੱਸੇ ਗਏ ਸੀਗੇ ਵੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਹਨਾਂ ਦੇ ਵਿੱਚ ਕਿੰਨੇ ਜਣੇ ਫੜੇ ਗਏ ਆ ਜੀ?
ਇਹਦੇ 'ਚ ਜੀ ਜਿਹੜਾ ਮੇਨ ਦੋਸ਼ੀ ਇਹ 'ਚ ਫੜਿਆ ਗਿਆ ਜੀ ਉਹ ਸਿਕੰਦਰ ਸੀਗਾ ਜੀ। ਇਹ 'ਚ ਸਿਕੰਦਰ ਤੇ ਆਲਰੇਡੀ ਜਿਹੜੇ ਹੈਗੇ ਪਰਚੇ ਹੈਗੇ ਆ ਤੇ ਇਹਦੇ ਨਾਲ ਦੇ ਜਿਹੜੇ ਆ ਦੂਸਰੇ ਪਰਚੇ 'ਚ ਅਸੀਂ ਪੰਜ ਬੰਦੇ ਫੜੇ ਹੋਏ ਆ ਜੀ। ਉਹ ਵੀ ਇਹ ਚੋਰੀਆਂ ਕਰਦੇ, ਜਿਨ੍ਹਾਂ ਨੇ ਛੱਤ ਪੱਟ ਕੇ ਜਿਹੜੀ ਆ ਉਹ ਚੋਰੀ ਕੀਤੀ ਸੀ ਪੱਕੇ ਕਰਿਆਨੇ 'ਚ ਜੀ। ਇਹਦੇ ਨਾਲ ਦੇ ਪੰਜ ਦੋਸ਼ੀ ਹੋਰ ਵੀ ਫੜੇ ਗਏ ਜੀ ਇੱਕ ਹੋਰ ਮੁਕੱਦਮੇ 'ਚ ਜੀ। ਇਸ ਮੁਕੱਦਮੇ ਦੇ 'ਚ ਵੀ ਹੈ ਸਿਕੰਦਰ ਤੇ ਉੱਧਰ ਵੀ ਹੈਗਾ ਕਰਿਆਨੇ ਦੀ ਦੁਕਾਨ ਦੀ ਚੋਰੀ 'ਚ ਵੀ। ਇਹ ਵੀ ਪੂਰਾ ਗੈਂਗ ਹੀ ਸੀ ਇਹਨਾਂ ਦਾ।
ਸਰ, ਇੱਕ ਲਗਾਤਾਰ ਹੀ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਆ ਰਹੀਆਂ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ। ਪਬਲਿਕ ਨੂੰ ਅਸੀਂ ਇਹ ਬੇਨਤੀ ਕਰਾਂਗੇ, ਇੱਕ ਤਾਂ ਜੀ ਆਪਣੇ ਚਾਹੇ 1 ਮਿੰਟ ਲਈ ਜਾਣਾ, ਬਾਈਕ ਦੇ ਵਿੱਚ ਕੋਈ ਚਾਬੀ ਨਾ ਛੱਡੋ ਜੀ। ਤੇ ਦੂਸਰਾ ਇਹਨੂੰ ਜਦ ਤੁਸੀਂ ਕੋਈ ਘੰਟਾ ਅੱਧਾ ਘੰਟਾ ਇੱਧਰ ਉੱਧਰ ਜਾਣਾ, ਕਿਸੇ ਕੈਮਰੇ ਦੇ ਥੱਲੇ ਲੌਕ ਲਗਾ ਕੇ ਰੱਖੋ ਚੀਜ਼ਾਂ ਨੂੰ ਜੀ। ਔਰ ਜਦ ਲਾਸਟ ਮੈਂਬਰ ਘਰ ਦਾ ਆਉਂਦਾ ਤਾਂ ਉਹ ਆਪਣੇ ਜਿਹੜੇ ਲੌਕ ਚੈੱਕ ਕਰਨ ਤੇ ਜਦ ਕਿਤੇ ਬਾਹਰ ਜਾਣਾ ਤਾਂ ਜ਼ਰੂਰ ਕੋਈ ਪਿੱਛੇ ਨਿਗਰਾਨੀ ਵਾਲਾ ਬੰਦਾ ਜ਼ਰੂਰ ਹੋਵੇ। ਜਦ ਘਰ ਬੰਦ ਹੁੰਦੇ ਆ ਉਸ ਟਾਈਮ ਜਿਹੜੀ ਆ ਚੋਰੀ ਦੇ ਚਾਂਸਸ ਵੱਧ ਜਾਂਦੇ ਆ, ਬਾਹਰੋਂ ਲੋਕ ਦੇਖਦੇ ਆ, ਉਸ ਘਰ 'ਚ ਚੋਰੀ ਕਰ ਲੈਂਦੇ ਜੀ।